ਪੰਜਾਬ ਪੁਲਿਸ ਵਿੱਚ ਨੌਕਰੀ ਕਰਨ ਤੋਂ ਬਾਅਦ ਰਿਟਾਇਰ ਹੋਏ ਪੁਲਿਸ ਅਧਿਕਾਰੀ ਸਬ ਇੰਸਪੈਕਟਰ ਸੁਰਿੰਦਰ ਮੋਹਨ ਨੂੰ ਆਪਣੀ ਵਰਦੀ ਤੇ ਪੈਸੇ ਨਾਲ ਇੰਨਾ ਪਿਆਰ ਸੀ ਕਿ ਉਹ ਰਿਸ਼ਵਤ ਦੇ ਪੈਸਿਆਂ ਤੋਂ ਬਾਅਦ ਰਿਟਾਇਰ ਹੋ ਕੇ ਪੁਲਿਸ ਵਰਦੀ ਪਾ ਕੇ ਭੋਲੇ-ਭਾਲੇ ਲੋਕਾਂ ਨਾਲ ਠੱਗੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਰਿਟਾਇਰ ਪੁਲਿਸ ਅਧਿਕਾਰੀ ਵੱਲੋਂ ਆਪਣੇ ਪ੍ਰਾਈਵੇਟ ਸਾਥੀਆਂ ਦੇ ਨਾਲ ਮਿਲ ਕੇ ਇੱਕ ਘਰ ਵਿੱਚ ਰੇਡ ਮਾਰੀ, ਜਿਸ ਦੇ ਚੱਲਦਿਆਂ ਇਹ ਘਰ ਦੀ ਤਲਾਸ਼ੀ ਲੈਣ ਦੇ ਬਹਾਨੇ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰ ਲੈ ਆਏ। ਜਦੋਂ ਉਹਨਾਂ ਘਰਦਿਆਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ। ਇਸ ਮੌਕੇ ਪੁਲਿਸ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੀੜਤ ਪਰਿਵਾਰ ਦੀ ਸ਼ਿਕਾਇਤ ਤੋਂ ਬਾਅਦ ਉਕਤ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਸ ਦੇ ਹੋਰ ਸਾਥੀਆਂ ਦੀ ਭਾਲ ਜਾਰੀ ਹੈ।
ਇਹ ਜੀ ਉਹਨਾਂ ਦਰਖਾਸਤ ਬੋਬੀ ਨਾਂ ਦੇ ਬੰਦੇ ਨੇ ਦਿੱਤੀ ਸੀ ਵੀ ਤਲਾਸ਼ੀ ਕਰਨ ਤੇ ਪੱਜ ਜਿਹੜੀ ਰਿਟਾਇਰ ਇੰਸਪੈਕਟਰ ਨੇ, ਉਹਨਾਂ ਨੇ ਸਾਡੇ ਘਰ ਇੱਕ ਲੱਖ ਸੱਠ ਹਜ਼ਾਰ ਦੀ ਚੋਰੀ ਕੀਤੀ। ਉਹ ਅਸੀਂ ਕੱਲ੍ਹ ਦਾ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕਰਕੇ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ। ਉਹ ਵੀ ਫੜ ਰਹੇ ਆ ਜੀ, ਛਾਪਾਮਾਰੀ ਕਰ ਰਹੇ ਆ ਜੀ, ਉਹ ਵੀ ਫੜ ਰਹੇ ਆ, ਜਲਦੀ ਫੜੇ ਜਾਣਗੇ। ਇਹਦੀ ਘਰ ਚੱਲ ਗਏ ਜਾਲੀ ਆਪਣੇ ਪੁਲਿਸ ਬਣ ਕੇ ਤੇ ਉੱਥੋਂ ਚੱਲ ਕੇ ਜਿਹੜਾ ਅਲਮਾਰੀ 'ਚ ਚੋਰੀ ਦੇ ਸਮਾਨ ਲੱਗਿਆ। ਨਹੀਂ ਜੀ, ਗਲਤ ਕੰਮ ਹੈ ਜੀ, ਤਾਂ ਤੇ ਫੜੇ ਆ, ਤਾਂ ਤੇ ਪਰਚਾ ਦਰਜ ਕੀਤਾ ਜੀ, ਤਾਂ ਤੇ ਜੇਲ੍ਹ 'ਚ ਚੱਲਿਆ ਜੀ, ਗਲਤ ਕੰਮ।